ਪੰਜਾਬ ਦੇ ਵਿੱਚ ਧਰਮ ਪਰਿਵਰਤਨ ਜ਼ੋਰਾਂ ਦੇ ਉੱਤੇ ਆ। ਇਹ ਮੈਂ ਨਹੀਂ ਕਹਿੰਦਾ ਇਕੱਲਾ, ਇਹ ਰਿਪੋਰਟਾਂ ਕਹਿੰਦੀਆਂ, ਮੀਡੀਆ ਇਹ ਗੱਲ ਕਹਿੰਦਾ, ਜਿਹੜੀਆਂ ਸੰਸਥਾਵਾਂ ਇਸ ਮੁਤੱਲਕ ਕੰਮ ਕਰ ਰਹੀਆਂ ਉਹ ਇਹ ਗੱਲ ਕਹਿੰਦੀਆਂ। ਪੰਜਾਬ ਦੇ ਵਿੱਚ 2011 ਦੀ ਜਨਗਣਨਾ ਦੇ ਮੁਤਾਬਕ 1.26, ਯਾਨੀ ਕਿ ਲਗਭਗ 1.25% ਕ੍ਰਿਸਚਨ ਭਾਈਚਾਰੇ ਦੀ ਆਬਾਦੀ ਸੀ, ਜਿਹੜੀ ਕਿ ਇਸ ਵੇਲੇ ਯਾਨੀ ਕਿ 14 ਵਰਿਆਂ ਬਾਅਦ 25 ਤੱਕ 15% ਹੋ ਗਈ ਆ। ਜੇ ਇਹ 14 ਵਰਿਆਂ ਦੇ ਵਿੱਚ ਸਵਾ ਤੋਂ 15% ਹੋ ਗਈ, ਤੇ ਇਹ ਸੋਚੋ ਵੀ 2025 ਤੋਂ 2050 ਤੱਕ ਗਿਣਤੀ ਆ ਜਿਹੜੀ, ਇਹ 15 ਤੋਂ 30% ਵੀ ਹੋ ਸਕਦੀ ਆ, 25 ਵੀ ਰਹਿ ਸਕਦੀ ਤੇ 35 ਵੀ ਹੋ ਸਕਦੀ ਆ। ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਪੰਜਾਬ ਦੇ ਵਿੱਚ ਲਗਾਤਾਰ ਧਰਮ ਪਰਿਵਰਤਨ ਹੋ ਰਿਹਾ? ਇਹਦੇ ਪਿੱਛੇ ਮਨੁੱਖ ਦੀਆਂ ਕਿਹੜੀਆਂ ਲੋੜਾਂ, ਇਹਦੇ ਪਿੱਛੇ ਕਿਤੇ ਸਤਿਕਾਰ ਦੀ ਘਾਟ ਆ ਜਾਂ ਕਿਤੇ ਪ੍ਰਚਾਰ ਦੀ ਘਾਟ ਆ, ਜਾਂ ਗੁੰਮਰਾਹ ਹੋਏ ਲੋਕਾਂ ਨੂੰ ਹੋਰ ਗੁੰਮਰਾਹ ਕੀਤਾ ਜਾ ਰਿਹਾ, ਜਾਂ ਰੋਗਗ੍ਰਸਤ ਲੋਕਾਂ ਨੂੰ ਰੋਗ ਮੁਕਤ ਕਰ ਦਿਆਂਗੇ ਇਸ ਗੱਲ ਦਾ ਲਾਲਚ ਦਿੱਤਾ ਜਾ ਰਿਹਾ। ਵਜ੍ਹਾ ਕੀ ਆ? ਕਾਰਨ ਸਭ ਦੇ ਸਾਹਮਣੇ ਆ, ਪਰ ਹਰ ਬੰਦੇ ਨੇ ਇਸ ਮਸਲੇ ਤੋਂ ਪਰੇ ਨੂੰ ਮੂੰਹ ਕਰਕੇ ਘੇਸਲ ਵੱਟੀ ਆ। ਹੁਣ ਇੱਕ ਸੰਸਥਾ, ਉਹਦਾ ਨਾਂ ਹੈਗਾ ਜੀ ਪੰਜਾਬ ਬਚਾਓ ਅੰਦੋਲਨ ਸੰਸਥਾ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ। ਇਹ ਗੱਲ ਕਹੀ ਹੈ ਜੀ ਕਿ ਪੰਜਾਬ ਕਨਵਰਜ਼ਨ ਬਿੱਲ ਲੈ ਕੇ ਆਂਦਾ ਜਾਵੇ, ਵੀ ਧਰਮ ਕੋਈ ਤਬਦੀਲ ਨਾ ਕੀਤਾ ਜਾ ਸਕੇ, ਇਹ ਕਨਵਰਜ਼ਨ ਬਿੱਲ ਲੈ ਕੇ ਆਂਦਾ ਜਾਵੇ, ਇਹਦੇ ਲਈ ਅਸੀਂ ਸਰਕਾਰ ਨੂੰ ਮਜਬੂਰ ਕਰਾਂਗੇ। ਉਹਨਾਂ ਨੇ ਇਹ ਗੱਲ ਕਹੀ ਆ ਕਿ ਪੰਜਾਬ ਦੇ ਵਿੱਚ ਜਿਹੜੇ ਗੁੰਮਰਾਹ ਕਰ ਰਹੇ ਆ, ਧਰਮ ਤਬਦੀਲ ਕਰਵਾ ਰਹੇ ਆ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਉਹਨਾਂ ਨੇ ਕੁਝ ਕੁ ਹੋਰ ਵੀ ਗੱਲਾਂ ਕਹੀਆਂ। ਮੈਂ ਇਸ ਗੱਲ ਦੇ ਨਾਲ ਸਹਿਮਤ ਆ ਕਿ ਪੰਜਾਬ ਦੇ ਵਿੱਚ ਇੱਕ ਵਰਗ ਐਸਾ, ਖਾਸ ਕਰਕੇ ਸਰਹੱਦੀ ਖੇਤਰ ਦਾ, ਜਿਹੜੇ ਵਰਗ ਨੂੰ ਬਹੁਤ ਤਰੀਕੇ ਦੇ ਨਾਲ ਗੁੰਮਰਾਹ ਵੀ ਕੀਤਾ ਗਿਆ, ਜਿਹੜੇ ਲਗਾਤਾਰ ਕ੍ਰਿਸਚਨ ਭਾਈਚਾਰੇ ਨਾਲ ਜੁੜੇ ਵੀ। ਹਾਲਾਂਕਿ ਅਸੀਂ ਧਰਮ ਨੂੰ ਮਾੜਾ ਨਹੀਂ ਕਹਿੰਦੇ, ਕ੍ਰਿਸਚਨ ਭਾਈਚਾਰੇ ਦੇ ਬਹੁਤ ਸਾਰੇ ਸਤਿਕਾਰਯੋਗ ਲੋਕ ਆ, ਜਿਵੇਂ ਕਿ ਸਿੱਖ ਭਾਈਚਾਰੇ ਦੇ ਆ, ਪਰ ਗੱਲ ਇੱਥੇ ਪਖੰਡਵਾਦ ਦੀ ਹੈ ਤੇ ਬੰਦੇ ਨੂੰ ਗੁੰਮਰਾਹ ਕਰਨ ਦੀ ਆ। ਪਖੰਡਵਾਦੀ ਆ ਜਿਹੜੇ ਲੋਕ, ਉਹ ਸਿੱਖ ਧਰਮ 'ਚ ਵੀ ਹੋ ਸਕਦੇ ਆ, ਹਿੰਦੂ ਧਰਮ 'ਚ ਵੀ, ਮੁਸਲਮਾਨ ਧਰਮ 'ਚ ਵੀ, ਜੈਨੀ, ਬੋਧੀ ਤੇ ਈਸਾਈਆਂ ਦੇ ਵਿੱਚ ਵੀ। ਜੇਕਰ ਇਹ ਗੱਲ ਕਹੀ ਜਾਵੇ ਸਿੱਖ ਭਾਈਚਾਰੇ ਦੇ ਕਿਸੇ ਬੰਦੇ ਦੇ ਵੱਲੋਂ ਕਿ ਭਾਈ ਫਲਾਣੀ ਥਾਂ ਦੇ ਉੱਤੇ ਆਓ, ਤੁਹਾਨੂੰ ਅਸੀਂ ਰੋਗ ਮੁਕਤ ਕਰ ਦਿਆਂਗੇ, ਤੁਹਾਡਾ ਪੈਰਾਲਾਈਜ਼ ਠੀਕ ਕਰ ਦਿਆਂਗੇ, ਤੁਹਾਡਾ ਦਿਲ ਦਾ ਦੌਰਾ ਠੀਕ ਕਰ ਦਿਆਂਗੇ, ਤੁਹਾਨੂੰ ਅਸੀਂ ਫਲਾਣੀ ਸਮੱਸਿਆ ਤੋਂ ਮੁਕਤ ਕਰ ਦਿਆਂਗੇ, ਇਹ ਵੀ ਗਲਤ ਆ। ਪਰ ਅਸੀਂ ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੀਆਂ ਚਰਚਾਂ ਦੇ ਵਿੱਚ ਇਹ ਗੱਲ ਵੇਖੀ ਕਿ ਭਾਈ ਇਉਂ ਕੀਤਾ ਜਾਂਦਾ ਤੇ ਬੰਦਾ ਫੜਫੜਾਉਣ ਲੱਗ ਜਾਂਦਾ ਐਂ ਕਰਕੇ, ਤੇ ਕੋਈ ਉੱਠ ਕੇ ਕੁਰਸੀ ਤੋਂ ਬਹਿ ਜਾਂਦਾ ਤੇ ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਇਹ ਗੁੰਮਰਾਹਕੁੰਨ ਤਰੀਕਾ, ਇਹਦੇ ਕਰਕੇ ਇਤਰਾਜ਼ ਉੱਠਦਾ, ਗੱਲ ਹੋਰ ਕੋਈ ਨਹੀਂ। ਇਉਂ ਤਾਂ ਧਰਮ ਬੰਦੇ ਦਾ ਨਿੱਜੀ ਮਸਲਾ, ਕੋਈ ਸਿੱਖ ਧਰਮ 'ਚ ਰਵੇ, ਕੋਈ ਈਸਾਈ ਬਣੇ, ਕੋਈ ਜੈਨੀ ਬਣੇ, ਕੋਈ ਬੋਧੀ ਬਣੇ, ਕੋਈ ਇਤਰਾਜ਼ ਥੋੜ੍ਹੀ ਆ। ਪਰ ਉਹਦੇ ਕਾਰਨ ਕੀ ਆ? ਧਰਮ ਤਬਦੀਲ ਹੋਣ ਦੇ ਕਾਰਨ ਕੀ ਆ? ਇਹਨਾਂ ਕਾਰਨਾਂ ਦੀ ਜਦੋਂ ਪੜਚੋਲ ਕਰਦੇ ਆ ਤਾਂ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਆਉਂਦੀਆਂ, ਜਿਹਦੇ ਵਿੱਚੋਂ ਕੁਝ ਥਾਵਾਂ ਤੇ ਅਸੀਂ ਗਲਤ ਆ, ਕੁਝ ਕੁ ਥਾਵਾਂ ਤੇ ਉਹ ਵੀ ਗਲਤ ਆ। ਜਿਹੜੀ ਪੰਜਾਬ ਬਚਾਓ ਅੰਦੋਲਨ ਸੰਸਥਾ, ਉਹਨੇ ਇਹ ਗੱਲ ਕਹੀ ਆ ਪ੍ਰੈਸ ਕਾਨਫਰੰਸ ਕਰਕੇ, ਤੇਜਸਵੀ ਮਿਨਹਾਸ ਸਾਹਿਬ ਨੇ, ਉਹਨਾਂ ਨੇ ਕਿਹਾ ਜੀ ਕਿ ਸਾਡੀ ਸੰਸਥਾ ਘਰ ਵਾਪਸੀ ਕਰਨ ਵਾਲਿਆਂ ਦੀ ਹਰ ਸੰਭਵ ਮਦਦ ਕਰੂਗੀ।
ਜ਼ਬਰਦਸਤੀ ਧਰਮ ਤਬਦੀਲ ਕਰਵਾਉਣ ਵਾਲਿਆਂ ਦੇ ਖਿਲਾਫ ਕਾਰਵਾਈ ਹੋਊਗੀ। ਜਿਹੜੇ ਲੋਕ ਇਸ ਕੰਮ ਦੇ ਨੈਟਵਰਕ ਦੀ ਜਾਣਕਾਰੀ ਦੇਣਗੇ ਵੀ ਫਲਾਣੇ ਬੰਦੇ, ਫਲਾਣੀ ਸੰਸਥਾ, ਫਲਾਣੇ ਲੋਕ ਧਰਮ ਤਬਦੀਲ ਕਰਵਾ ਰਹੇ ਆ ਇਉਂ ਗੁੰਮਰਾਹ ਕਰਕੇ, ਇਹ ਜਾਣਕਾਰੀ ਦੇਣ ਵਾਲਿਆਂ ਨੂੰ 2 ਲੱਖ ਰੁਪਏ ਦਾ ਇਨਾਮ ਦੇਵਾਂਗੇ। ਉਹਨਾਂ ਦਾ ਨਾਂ ਪਤਾ ਅਸੀਂ ਗੁਪਤ ਰੱਖਾਂਗੇ। ਮੰਗਾਂ ਕੁਝ ਘੇਰੇ 'ਚ ਇਹ ਆ, ਪੰਜਾਬ ਬਚਾਓ ਅੰਦੋਲਨ ਨੇ ਗੱਲ ਕਹੀ ਆ ਕਿ ਐਂਟੀ ਕਨਵਰਜ਼ਨ ਬਿੱਲ ਲਿਆਂਦਾ ਜਾਵੇ, ਸਰਕਾਰ ਨੂੰ ਇਹ ਗੱਲ ਕਹੀ ਆ। ਪਰਿਵਰਤਨ ਤੋਂ ਬਾਅਦ ਰਾਖਵੇਂ ਹੱਕਾਂ ਦਾ ਲਾਭ ਨਾ ਦਿੱਤਾ ਜਾਵੇ ਤੇ VOTING ਤੋਂ ਬਾਅਦ ਧਾਰਮਿਕ ਚਿੰਨ੍ਹ ਜਾਂ ਰੂਪ ਧਾਰਨ ਕਰਨ ਦੇ ਉੱਤੇ ਰੋਕ ਲਾਈ ਜਾਵੇ। ਮੈਂ ਇੱਕ ਵਾਰੀ ਮਾਝਾ ਖੇਤਰ ਦੇ ਵਿੱਚ ਗਿਆ ਸੀ ਇੱਕ ਸਮਾਗਮ ਦੇ ਵਿੱਚ। ਉੱਥੇ ਪ੍ਰਬੰਧਕਾਂ ਨੇ ਮੈਨੂੰ, ਇੱਕ ਸਮਾਗਮ ਦੇ ਪ੍ਰਬੰਧਕਾਂ ਨੇ ਮੈਨੂੰ ਕੁਝ ਕੁ ਲੋਕਾਂ ਦੇ ਨਾਲ ਮਿਲਾਇਆ। ਮੇਰਾ ਖਿਆਲ ਉਹ ਚਾਰ ਜਾਣੇ ਸੀ, ਮਤਲਬ ਚਾਰ ਜਾਣੇ ਸੀ, ਚਾਰ ਪਰਿਵਾਰਾਂ ਦੇ ਮੁਖੀ ਸੀ। ਉਹਨਾਂ ਨੇ ਸਮੇਂ-ਸਮੇਂ ਦੇ ਉੱਤੇ ਧਰਮ ਤਬਦੀਲ ਕੀਤਾ। ਉਹ ਜਿਵੇਂ ਕੋਈ ਸਿੱਖ ਧਰਮ ਦੇ ਵਿੱਚ ਸੀ, ਕੋਈ ਕਿਤੋਂ ਹੋਰ ਸੀ, ਉਹ ਹੁਣ ਕ੍ਰਿਸਚਨ ਬਣ ਗਏ ਆ। ਉਹਨਾਂ ਨੂੰ ਕਾਰਨ ਪੁੱਛਿਆ, ਉਹਨਾਂ ਦੇ ਵਿੱਚੋਂ ਦੋ ਜਣਿਆਂ ਨੇ ਖੁੱਲ੍ਹ ਕੇ ਜਾਣਕਾਰੀ ਦਿੱਤੀ ਆ, ਦੋ ਜਣੇ ਘੇਸਲ ਜਿਹੀ ਮਾਰ ਗਏ। ਜਿਨ੍ਹਾਂ ਨੇ ਜਾਣਕਾਰੀ ਦਿੱਤੀ, ਉਹ ਇਹ ਗੱਲ ਕਹਿੰਦੇ ਜੀ ਕਿ ਸਾਡੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਨ ਲਾ ਦਿੱਤੇ ਗਏ ਹਨ, ਸਾਡੇ ਤੇ ਬੋਝ ਕੋਈ ਨਹੀਂ ਪੈਂਦਾ, ਖਰਚਾ ਕੋਈ ਨਹੀਂਗਾ। ਸਾਡੇ ਘਰ ਦੇ ਵਿੱਚ ਦੁੱਖ ਸੀ, ਮੇਰੀ ਮਾਤਾ ਨੂੰ ਆਹ ਸਮੱਸਿਆ ਸੀ, ਮੇਰੀ ਆਪਦੀ ਰੀੜ੍ਹ ਦੀ ਹੱਡੀ 'ਚ ਨੁਕਸ ਸੀ, ਸਾਡੇ ਪਰਿਵਾਰ ਦੇ ਵਿੱਚ ਆਹ ਦੁੱਖ ਆਏ ਤੇ ਇਹਨਾਂ ਨੇ ਇਹੋ ਜਿਹਾ ਸਾਡਾ ਇਲਾਜ ਕੀਤਾ, ਇਹਨਾਂ ਨੇ ਇਹੋ ਜਿਹੀ ਸਾਡੀ ਪ੍ਰਾਰਥਨਾ ਕੀਤੀ ਜਿਹਦੇ ਕਰਕੇ ਸਾਡੇ ਮਸਲੇ ਠੀਕ ਹੋ ਜਾਣਗੇ, ਇਸ ਗੱਲ ਦੇ ਲਈ ਵਾਅਦਾ ਤੇ ਦਾਅਵਾ ਕੀਤਾ ਗਿਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਸਾਡੀ ਕੋਈ ਬਾਂਹ ਨਹੀਂ ਸੀ ਫੜਦਾ, ਇਹਨਾਂ ਨੇ ਸਾਡੀ ਆ ਕੇ ਬਾਂਹ ਫੜੀ ਆ। ਤੇ ਮੇਰਾ ਖਿਆਲ ਆ ਵੀ ਧਰਮ ਤਬਦੀਲ ਕਿਉਂ ਹੋ ਰਿਹਾ, ਇਹਨਾਂ ਦੋਵਾਂ ਤਿੰਨਾਂ ਬੰਦਿਆਂ ਦੀ ਗੱਲ ਦੇ ਵਿੱਚੋਂ ਸਾਰਾ ਅਰਥ ਨਿਕਲ ਆਉਂਦਾ, ਅਰਕ ਨਿਕਲ ਆਉਂਦਾ ਗੱਲ ਦਾ। ਕਿਉਂਕਿ ਅਸੀਂ ਜੋ ਮਰਜ਼ੀ ਕਹੀ ਜਾਈਏ, ਸਾਡੇ ਕੋਲੇ ਸਿੱਖ ਭਾਈਚਾਰੇ ਕੋਲ, ਮੈਂ ਇਕੱਲੇ ਸਿੱਖ ਭਾਈਚਾਰੇ ਦੇ ਉੱਤੇ ਗੱਲ ਕੇਂਦਰਿਤ ਕਰਨਾ, ਸਿੱਖ ਧਰਮ ਦੇ ਉੱਤੇ, ਸਿੱਖ ਧਰਮ ਦੇ ਆਗੂਆਂ ਦੇ ਉੱਤੇ, ਸਾਡੇ ਕੋਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਜਿਹਦਾ ਕੰਮ ਧਰਮ ਦਾ ਪ੍ਰਚਾਰ ਪ੍ਰਸਾਰ ਕਰਨਾ, ਜਿਹਦਾ ਕੰਮ ਲੁਕਾਈ ਦੀ ਮਦਦ ਕਰਨਾ, ਦੁਖਿਆਰਿਆਂ ਦੀ ਬਾਂਹ ਫੜਨਾ, ਉਹ ਫੜਦੀ ਵੀ ਆ। ਪਰ ਇਹ ਗੱਲ ਹੈ ਜੀ ਕਿ ਜਿਸ ਲੈਵਲ ਦੇ ਉੱਤੇ, ਜਿਸ ਪੱਧਰ ਦੇ ਉੱਤੇ ਕੰਮ ਕਰਨਾ ਚਾਹੀਦਾ, ਉਹ ਕੰਮ ਹੋਇਆ ਨਹੀਂ। ਅਰਬਾਂ ਦਾ ਬਜਟ ਹੋਣ ਦੇ ਬਾਵਜੂਦ ਜੇਕਰ ਅੱਜ ਵੀ ਲੋਕ ਧਰਮ ਤਬਦੀਲ ਕਰ ਰਹੇ, ਇਹਦੇ ਪਿੱਛੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਕਿਤੇ ਨਾ ਕਿਤੇ ਨਾਕਾਮੀ ਹੈ, ਕਮਜ਼ੋਰੀ ਆ। ਸਾਡੇ ਕੋਲੇ ਸਿੰਘ ਸਾਹਿਬਾਨ ਆ, ਹੁਣ ਤਾਂ ਇੱਕ ਇੱਕ ਜਥੇਦਾਰ ਸਾਹਿਬਾਨ ਦੀ ਥਾਂ ਤੇ ਦੋ ਦੋ ਹੋ ਗਏ ਇੱਕ ਤਖਤ ਦੇ, ਪਰ ਫਿਰ ਵੀ ਧਰਮ ਪਰਿਵਰਤਨ ਹੋ ਰਿਹਾ। ਸਾਡੇ ਕੋਲੇ ਇੱਕ ਇੱਕ ਪਿੰਡ ਦੇ ਵਿੱਚ ਕੋਈ ਮੇਰਾ ਖਿਆਲ ਵਿਰਲਾ ਟਾਵਾਂ ਪਿੰਡ ਹੋਊਗਾ ਪੰਜਾਬ ਦਾ ਜਿੱਥੇ ਇੱਕ ਪਿੰਡ ਇੱਕ ਗੁਰੂ ਘਰ ਆ, ਨਹੀਂ ਤਾਂ ਬਹੁ ਗਿਣਤੀ ਪਿੰਡਾਂ ਦੇ ਵਿੱਚ ਆਪਾਂ ਜਾਣਦੇ 3, 4, 5, 7, 10 ਗੁਰੂ ਘਰ ਆ। ਇੱਕ ਪਿੰਡ ਦੇ ਵਿੱਚ 10-10 ਗੁਰੂ ਘਰ ਹੋਣ ਦੇ ਬਾਵਜੂਦ ਜੇਕਰ ਦੋ ਦੋ ਚਰਚਾਂ ਪਿਛਲੇ 4 ਵਰ੍ਹਿਆਂ 'ਚ ਖੁੱਲ੍ਹੀਆਂ, ਇਹਦਾ ਮਤਲਬ ਇਹ ਆ ਵੀ ਕਿਤੇ ਨਾ ਕਿਤੇ ਸਾਡੇ ਵਿੱਚ ਕਮੀ ਰਹਿ ਗਈ। ਅਸੀਂ ਪ੍ਰਚਾਰ ਸਹੀ ਤਰੀਕੇ ਨਾਲ ਨਹੀਂ ਕੀਤਾ, ਅਸੀਂ ਉਹਨਾਂ ਦਲਿਤ ਭਾਈਚਾਰੇ ਦੇ ਲੋਕਾਂ ਦੀ ਬਾਂਹ ਨਹੀਂ ਫੜੀ, ਅਸੀਂ ਉਹਨਾਂ ਨੂੰ ਬਣਦਾ ਮਾਣ ਸਨਮਾਨ ਨਹੀਂ ਦਿੱਤਾ, ਇਹਦੇ ਕਰਕੇ ਕੁਝ ਹੋ ਗਿਆ। ਸਾਡੇ ਕੋਲੇ ਇੰਨੇ ਰਾਗੀ, ਢਾਡੀ, ਗ੍ਰੰਥੀ ਸਿੰਘ, ਕਵੀਸ਼ਰ, ਪ੍ਰਚਾਰਕ ਹੋਣ ਦੇ ਬਾਵਜੂਦ ਜੇਕਰ ਫੇਰ ਵੀ ਲੋਕਾਂ ਦੇ ਦਿਮਾਗ ਦੇ ਵਿੱਚ ਗੱਲ ਨਹੀਂ ਪਈ ਤੇ ਉਹ ਹੋਰ ਥਾਂ ਤੇ ਜਾ ਕੇ ਗੱਲ ਦਿਮਾਗ ਦੇ ਵਿੱਚ ਪਾ ਰਹੇ ਆ, ਇਹਦਾ ਮਤਲਬ ਇਹ ਹੈ ਕਿ ਗਲਤ ਆਪਾਂ ਕਿਤੇ ਨਾ ਕਿਤੇ ਵੀ ਆ।
ਅਸੀਂ ਉਹ ਪ੍ਰਚਾਰ ਉਸ ਪੱਧਰ ਦੇ ਉੱਤੇ ਕਰ ਹੀ ਨਹੀਂ ਸਕੇ ਜਿਵੇਂ ਕਿ ਕਰਨਾ ਚਾਹੀਦਾ। ਅਸੀਂ ਕੱਟੜਤਾ ਦੇ ਵਿੱਚ ਰਹਿ ਗਏ, ਅਸੀਂ ਨੁਕਸ ਕੱਢਦੇ ਰਹਿ ਗਏ, ਅਸੀਂ ਗਾਲਾਂ ਕੱਢਦੇ ਰਹਿ ਗਏ, ਅਸੀਂ ਭਾਵਨਾ ਭੜਕੀ, ਅਸੀਂ ਆਹ ਨਹੀਂ ਕਰਨ ਦੇਣਾ, ਆਹ ਨਹੀਂ ਕਰਨ ਦੇਣਾ, ਅਸੀਂ ਇਸ ਗੱਲ ਦੇ ਵਿੱਚ ਰਹਿ ਗਏ। ਉਹ ਥੋੜ੍ਹੇ ਜਿਹੇ ਲਚਕੀਲੇ ਹੋ ਕੇ ਤੇ ਆਪਦੇ ਮਨੋਰਥ ਦੇ ਵਿੱਚ ਸਫਲ ਹੋਈ ਗਏ। ਵਜ੍ਹਾ ਤਾਂ ਇਹੀ ਆ। ਹੁਣ ਜਦੋਂ ਆਹ ਗੱਲ ਕਰਦੇ, ਕਈਆਂ ਨੇ ਫਿਰ ਕਹਿਣਾ ਵੀ ਤਾਂ ਸਾਡੀ ਭਾਵਨਾ ਭੜਕ ਗਈ। ਇਹ ਭੜਕਣ ਵਾਲੀ ਥਾਂ ਤੇ ਕਿਉਂ ਨਹੀਂ ਭੜਕਦੀ? ਇਹ ਜਿਹੜੀਆਂ ਸੰਸਥਾਵਾਂ ਇਹ ਗੱਲ ਕਹਿੰਦੀਆਂ ਜੀ ਕਿ ਅਸੀਂ ਧਰਮ ਪਰਿਵਰਤਨ ਰੋਕਾਂਗੇ, ਚੰਗੀ ਗੱਲ ਆ, ਧਰਮ ਪਰਿਵਰਤਨ ਰੋਕਿਆ ਜਾਵੇ, ਇਹ ਇਹਨਾਂ ਦੀ ਖੁਸ਼ੀ ਆ, ਲੋਕਾਂ ਦੀ ਮਰਜ਼ੀ ਆ ਵੀ ਧਰਮ ਪਰਿਵਰਤਨ ਦੇ ਵਿੱਚ ਰੁਕਣਾ ਚਾਹੁੰਦੇ ਕਿ ਨਹੀਂ ਰੁਕਣਾ ਚਾਹੁੰਦੇ, ਪਰ ਕਾਰਨ ਤਾਂ ਲੱਭਣੇ ਪੈਣਗੇ ਨਾ। ਈਸਾਈ ਭਾਈਚਾਰੇ ਦੇ ਵੱਲੋਂ ਰੈੱਡ ਲਾਈਟ ਤੇ ਜਾ ਕੇ, ਈਸਾਈ ਭਾਈਚਾਰੇ ਦੇ ਵੱਲੋਂ ਸੜਕਾਂ ਦੇ ਉੱਤੇ ਖੜ੍ਹ ਕੇ ਵੀ ਆਪਦਾ ਸਾਹਿਤ ਦਿੱਤਾ ਜਾਂਦਾ। ਉਹ ਤੁਹਾਡੇ ਘਰੋਂ ਘਰੀ ਵੀ ਆਉਂਦੇ ਆ, ਤੁਹਾਡੇ ਦਫ਼ਤਰਾਂ ਦੇ ਵਿੱਚ ਵੀ ਆਉਂਦੇ ਆ, ਤੁਹਾਨੂੰ ਮੁਫਤ ਦੇ ਵਿੱਚ ਸਾਹਿਤ ਵੀ ਦਿੰਦੇ ਆ, ਉਹ ਤੁਹਾਨੂੰ ਡਾਕ ਰਾਹੀਂ ਵੀ ਭੇਜਦੇ ਆ। ਵੀ ਜੇ ਮੰਨ ਲਓ 1000 ਨੂੰ ਭੇਜਿਆ, ਵਿੱਚੋਂ ਪੰਜਾਂ ਦੇ ਉੱਤੇ ਤਾਂ ਅਸਰ ਹੋਊਗਾ ਨਾ, ਪਰ ਅਸੀਂ ਕਿੰਨਾ ਕਰਦੇ ਹਾਂ, ਸਵਾਲ ਇਹ ਆ। ਅਸੀਂ ਪੜ੍ਹਨ ਲਿਖਣ ਦੇ ਨਾਲੋਂ ਟੁੱਟ ਗਏ, ਸਾਨੂੰ ਸਿੱਖ ਸਾਹਿਤ ਪੜ੍ਹਨ ਦੀ ਆਦਤ ਨਹੀਂ ਰਹੀ, ਸਾਨੂੰ ਗੁਰੂਆਂ ਦੀ ਫਿਲਾਸਫੀ ਦੇ ਬਾਰੇ ਨਹੀਂ ਪਤਾ। ਅਸੀਂ ਸਿਰਫ ਗਏ, ਮੱਥਾ ਟੇਕਿਆ, ਅੱਧਾ ਘੰਟਾ 1 ਘੰਟਾ ਬੈਠੇ, ਲੰਗਰ ਛਕਿਆ ਤੇ ਘਰ ਨੂੰ ਆ ਗਏ। ਕਿਤੇ ਇਹਦੇ ਪਿੱਛੇ ਇਹ ਤਾਂ ਨਹੀਂ ਕਾਰਨ? ਜਿਹੜੇ ਲੋਕ ਜਾਂਦੇ ਆ ਇਸ ਵੇਲੇ, ਜਿਹੜੇ ਵੀ ਅਸੀਂ ਸਾਰੇ ਮੇਰੇ ਸਮੇਤ ਜਿਹੜੇ ਅਸੀਂ ਗੁਰੂ ਘਰਾਂ 'ਚ ਜਾਂਦੇ ਆ, ਜਿਹੜੇ ਅਸੀਂ ਸਿੱਖ ਧਰਮ ਦੇ ਫੋਲੋਅਰ ਆ, ਸਾਨੂੰ ਸਿੱਖੀ ਦੇ ਬਾਰੇ ਕਿੰਨਾ ਕੁ ਗਿਆਨ ਰਹਿ ਗਿਆ? ਗੱਲ ਇਹ ਆ, ਸਾਨੂੰ 5, 7, 10 ਗੱਲਾਂ ਚੇਤੇ ਆ, ਅਸੀਂ ਉਹਦੇ ਉੱਤੇ ਬਸ ਕਰੀ ਜਾਂਦੇ ਹਾਂ, ਉਹ ਵੀ ਨਹੀਂ ਅਸੀਂ ਧਿਆਨ ਨਾਲ ਪੜ੍ਹੀਆਂ। ਮਤਲਬ ਇਹ ਹੈ ਜੀ ਕਿ ਸਾਡਾ ਪ੍ਰਚਾਰ ਅਧਵਾਟੇ ਰਹਿ ਗਿਆ, ਜਿਹਦੇ ਕਰਕੇ ਇਸ ਥਾਂ ਨੂੰ, ਇਸ ਖਾਲੀ ਥਾਂ ਨੂੰ ਕੋਈ ਹੋਰ ਭਰ ਗਿਆ। ਨਹੀਂ, ਤੁਸੀਂ ਦੇਖੋ ਵੀ ਸਰਹੱਦੀ ਖੇਤਰ ਦੇ ਵਿੱਚ ਕਿਉਂ ਆ ਇਹ ਸਾਰਾ ਕੁਝ ਵੱਧ ਆਮ ਨਾਲੋਂ? ਕਿਉਂਕਿ ਉੱਥੇ ਗੁਰਬਤ ਵੱਧ ਆ, ਕਿਉਂਕਿ ਉਧਰਲੇ ਪਰਲੇ ਪਾਰ ਦੀ ਬਿਮਾਰ ਆ, ਇੱਧਰ ਬੰਬਾਂ ਬੰਦੂਕਾਂ ਦਾ ਵੀ ਡਰ ਰਿਹਾ। ਇਹ ਆਰਥਿਕ ਤੌਰ ਦੇ ਉੱਤੇ ਟੁੱਟੇ ਲੋਕ ਆ ਵੱਡੀ ਗਿਣਤੀ ਦੇ ਵਿੱਚ, ਨਸ਼ੇ ਦੇ ਝੰਬੇ ਵੀ ਆ। ਜਦੋਂ ਕੋਈ ਆਰਥਿਕ ਤੌਰ ਤੇ ਟੁੱਟਿਆ ਹੋਊਗਾ, ਨਸ਼ੇ ਦਾ ਝੰਬਿਆ ਹੋਊਗਾ, ਸਾਰਾ ਪਰਿਵਾਰ ਰੁਲ ਗਿਆ। ਉਹ ਰੁਲੇ ਹੋਏ ਲੋਕ ਇਹਨਾਂ ਦੇ ਗਾਹਕ ਆ। ਉਹ ਫਿਰ ਆਪਦੀ ਗਾਹਕੀ ਨੂੰ ਤਿਆਰ ਕਰ ਰਹੇ ਆ ਤੇ ਉਹ ਆਪਣੇ ਤਰੀਕੇ ਦੇ ਨਾਲ ਪਰਲੇ ਪਾਰ ਨੂੰ ਲਿਜਾ ਰਹੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਇੱਥੇ ਕੀ ਸੀ ਕਿ ਪਿੰਡ-ਪਿੰਡ ਦੇ ਵਿੱਚ ਚੇਤਨਾ ਸਮਾਗਮ ਹੁੰਦੇ, ਪਿੰਡ-ਪਿੰਡ ਦੇ ਵਿੱਚ ਲੋਕਾਂ ਨੂੰ ਜੋੜਿਆ ਜਾਂਦਾ। ਇਹ ਨਹੀਂ ਵੀ ਆਪਾਂ 2 ਘੰਟੇ ਦਾ ਸਮਾਗਮ ਕੀਤਾ ਤੇ ਆਪਾਂ ਗੱਡੀ ਦੇ ਵਿੱਚ ਬੈਠੇ ਤੇ ਛੂਹ ਦੇਣੇ ਨਿਕਲ ਗਏ। ਲੋੜ ਸੀ ਲੋਕਾਂ ਦੇ ਵਿੱਚ ਉਸ ਗੱਲ ਨੇ ਕਿੰਨਾ ਕੁ ਘਰ ਕੀਤਾ, ਇਸ ਗੱਲ ਦੇ ਉੱਤੇ ਪਹਿਰਾ ਵੀ ਦੇਣ ਦੀ। ਹੁਣ ਤੁਸੀਂ ਦੇਖੋ ਵੀ ਜਿਹੜੇ ਇਹ ਗੱਲ ਕਹਿੰਦੇ ਵੀ ਭਾਈ ਅਸੀਂ ਤਾਂ ਚਮਤਕਾਰ ਦੇ ਨਾਲ ਬੰਦਾ ਠੀਕ ਕਰ ਦਿੰਦੇ ਆ, ਅਸੀਂ ਜੀ ਇੱਕ ਕੋਈ, ਹੁਣ ਤਾਂ ਮੈਂ ਕੱਲ੍ਹ ਵੀਡੀਓ ਦੇਖੀ, ਉਹਦੇ ਵਿੱਚ ਕਹਿੰਦੇ ਜੀ ਅਸੀਂ ਤੁਹਾਨੂੰ ਸ਼ਹਿਦ ਚਟਾ ਕੇ ਠੀਕ ਕਰ ਦਿੰਦੇ ਆ, ਤੁਹਾਡੇ ਅਸੀਂ ਕਰਕੇ ਜੀ ਕੋਈ ਮੰਤਰ ਮਾਰ ਕੇ ਤੇ ਬਿਲਕੁਲ ਚੜ੍ਹਦੀ ਕਲਾ ਚ ਕਰ ਦਿੰਦੇ ਆ। ਇਹ ਗੱਲਾਂ ਬਕਵਾਸ ਆ, ਇਹ ਬਕਵਾਸ ਸਨ। ਇਹ ਸਿੱਖ ਧਰਮ ਦੇ ਵਿੱਚ ਕੋਈ ਇਉਂ ਕਰੇ ਉਹ ਵੀ ਬਕਵਾਸ ਆ, ਇਹ ਈਸਾਈ ਕਰੇ ਉਹ ਵੀ ਬਕਵਾਸ ਆ, ਹਿੰਦੂ ਕਰੇ ਉਹ ਵੀ ਬਕਵਾਸ ਆ, ਇਹ ਜੀ ਜੇਕਰ ਜੈਨੀ ਬੋਧੀ ਕਰੇ ਉਹ ਵੀ ਬਕਵਾਸ ਆ। ਕਿਉਂਕਿ ਅੱਜ ਸਾਇੰਸ ਦਾ ਦੌਰ ਆ, ਇਹ ਅੱਜ ਕੋਈ ਉਹ ਦੌਰ ਨਹੀਂ ਵੀ ਅਸੀਂ 300 ਸਾਲ ਪਹਿਲਾਂ ਵਾਲੇ ਦੌਰ 'ਚ ਜਿਉਂਦੇ ਆ। ਬਿਮਾਰੀ ਦਾ ਇਲਾਜ ਡਾਕਟਰੀ ਕੋਲ ਆ, ਸਾਇੰਸ ਦੇ ਕੋਲ ਆ, ਆਸਥਾ ਦਾ ਮੁੱਲ ਕੋਈ ਨਹੀਂ।
ਪਰ ਜੇ ਬਾਈ ਅੱਜ ਅਸੀਂ ਇਹ ਗੱਲ ਕਹਿੰਦੇ ਜੀ ਕਿ ਫਲਾਣੇ ਅਸੀਂ ਡੇਰੇ ਦੇ ਵਿੱਚ ਜਾ ਕੇ ਤੇ ਫਲਾਣੀ ਥਾਂ ਤੇ ਜਾ ਕੇ ਅਸੀਂ ਤੇ ਭਾਈ ਉਹਨੇ ਕੋਈ ਚਮਤਕਾਰ ਕੀਤਾ ਤੇ ਆਪਾਂ ਐਂ ਕਰਦੇ ਕਰਦੇ ਠੀਕ ਹੋ ਗਏ, ਇਹ ਬਿਲਕੁਲ ਉਵੇਂ ਹੀ ਆ ਜਿਵੇਂ ਕਿ ਪੁੱਛਾਂ ਦੇਣ ਵਾਲੇ ਆ। ਆਹ ਪੁੱਛਾਂ ਦੇਣ ਵਾਲੇ ਛਿੰਦਰ ਕਿਵੇਂ ਆ, ਫਲਾਣੀ ਕਿਵੇਂ ਆ, ਉਹ ਡਰਾਮੇਬਾਜ਼ੀ ਕਰਦੇ ਨਹੀਂ ਵੀ ਤੁਹਾਡੇ ਘਰ 'ਚ ਕੋਈ ਮਰਿਆ, ਤੁਹਾਡੇ ਪਿੰਡ ਦੇ ਵਿੱਚ ਕੋਈ ਛਿੰਦਰ ਰਹਿੰਦੀ ਹੋਣੀ ਆ, ਕੋਈ ਫਲਾਣਾ ਰਹਿੰਦਾ ਹੋਣਾ। ਉਹੋ ਜਿਹੀ ਗੱਲ ਕਿਤੇ ਨਾ ਕਿਤੇ ਹਰ ਪਰਿਵਾਰ ਨਾਲ ਜੁੜੀ ਹੁੰਦੀ ਆ। ਉਹ ਢੋਲਕੀਆਂ ਖੜਤਾਲਾਂ ਖੜਕਾਉਂਦੇ ਆ ਤੇ ਵਾਲ ਘੁਮਾਉਂਦੇ ਆ ਤੇ ਕਹਿੰਦੇ ਤੁਹਾਡੇ 'ਚ ਫਲਾਣਾ ਆ ਗਿਆ, ਤੁਹਾਡੇ 'ਚ ਫਲਾਣੀ ਆ ਗਈ ਆ, ਤੇ ਭਾਈ ਤੁਹਾਨੂੰ ਇੰਨੇ ਵਾਰ ਇੱਥੇ ਆਉਣਾ ਪਊਗਾ ਤੇ ਇੰਨੇ ਐਤਵਾਰ ਨੂੰ ਫਲਾਣੀ ਥਾਂ ਤੇ ਜਾਣਾ ਪਊਗਾ। ਉਹਨਾਂ ਦੀ ਆਪਦੀ ਹੱਟੀ ਆ। ਉਸੇ ਤਰੀਕੇ ਦੇ ਨਾਲ ਇਹ ਧਰਮ ਪਰਿਵਰਤਨ ਦੀਆਂ ਹੱਟੀਆਂ ਬਣਾਈਆਂ ਕਈ ਲੋਕਾਂ ਨੇ। ਆਪਦੀ ਮਰਜ਼ੀ ਦੇ ਨਾਲ ਕਿਸੇ ਨੂੰ ਕੋਈ ਧਰਮ ਪ੍ਰਭਾਵਿਤ ਕਰਦਾ, ਉਹ ਉੱਧਰ ਜਾਵੇ ਜੀ ਸਦਕੇ ਜਾਵੇ। ਪਰ ਜੇਕਰ ਕਿਸੇ ਨੂੰ ਕੋਈ ਲਾਲਚ ਦੇ ਕੇ ਕੋਈ ਸਿੱਖ ਧਰਮ 'ਚ ਲੈ ਕੇ ਆਵੇ, ਲਾਲਚ ਦੇ ਕੇ ਸਿੱਖ ਨੂੰ ਹਿੰਦੂ ਬਣਾਇਆ ਜਾਵੇ, ਲਾਲਚ ਦੇ ਕੇ ਹਿੰਦੂ ਨੂੰ ਈਸਾਈ ਬਣਾਇਆ ਜਾਵੇ, ਇਹ ਗਲਤ ਆ। ਇਸ ਗੱਲ ਦੇ ਉੱਤੇ ਸਰਕਾਰਾਂ ਨੂੰ ਅਮਲ ਕਰਨਾ ਚਾਹੀਦਾ ਸੀ ਵੀ ਇਵੇਂ ਨਾ ਹੋਵੇ, ਪਰ ਉਹਨਾਂ ਨੇ ਕਰਨਾ ਨਹੀਂ। ਉਹਨਾਂ ਦੇ ਲਈ ਹਿੰਦੂ ਹੋਵੇ, ਸਿੱਖ ਹੋਵੇ, ਉਹਨਾਂ ਤੋਂ ਵੋਟ ਚਾਹੀਦੀ ਆ। ਉਹਨਾਂ ਲਈ ਬੰਦਾ ਸਾਹ ਲੈਂਦਾ ਚਾਹੀਦਾ ਤੇ 18 ਸਾਲ ਤੋਂ ਉੱਤੇ ਦਾ ਚਾਹੀਦਾ, ਵੋਟ ਬਣੀ ਚਾਹੀਦੀ ਆ। ਜਿਉਂਦਾ ਹੋਵੇ ਵੋਟ ਪਾਵੇ, ਖਸਮਾਂ ਨੂੰ ਖਾਵੇ, ਉਹਨਾਂ ਦਾ ਤਾਂ ਮਨੋਰਥ ਹੀ ਇਹ ਆ। ਸੋ ਆਪਾਂ ਜੇਕਰ ਇਹ ਗੱਲ ਕਹਿੰਦੇ ਵੀ ਧਰਮ ਪਰਿਵਰਤਨ ਬਹੁਤ ਹੋ ਰਿਹਾ, ਬਿਲਕੁਲ ਹੋ ਰਿਹਾ, ਹੋਣਾ ਨਹੀਂ ਚਾਹੀਦਾ, ਪਰ ਹੋ ਕਿਉਂ ਰਿਹਾ ਇਹਦੇ ਵੱਲ ਸਾਨੂੰ ਗੌਰ ਕਰਨੀ ਪਊਗੀ, ਜਿਹੜੀ ਕਿ ਅਸੀਂ ਕੀਤੀ ਨਹੀਂ। ਤੇ ਸਾਨੂੰ ਵੀ ਥੋੜ੍ਹੇ ਜਿਹੇ ਲਚਕੀਲੇ ਹੋਣਾ ਪਊਗਾ, ਸਾਨੂੰ ਕੱਟੜਤਾ ਛੱਡਣੀ ਪਊਗੀ। ਜਿਹੜੇ ਆਪਾਂ ਕਹਿੰਦੇ ਜੀ ਫਲਾਣੇ ਦੀਵਾਨ ਦੇ ਵਿੱਚ ਅੱਜ ਕੱਲ੍ਹ ਇਕੱਠ ਬਹੁਤ ਹੁੰਦਾ, ਕਿਸੇ ਵੀ ਦੀਵਾਨ ਦੀ ਗੱਲ ਕਰ ਲਈਏ, ਆਪਾਂ ਕਹਿੰਦੇ ਫਲਾਣੇ ਥਾਂ ਤੇ ਦੀਵਾਨ ਦੇ ਵਿੱਚ ਇਕੱਠ ਬਹੁਤ ਹੁੰਦਾ, ਉੱਥੇ ਕਿਉਂ ਹੁੰਦਾ ਤੇ ਉੱਥੇ ਹਰ ਉਮਰ ਵਰਗ ਦੇ ਲੋਕ ਕਿਉਂ ਪਹੁੰਚਦੇ ਆ? ਉੱਥੇ ਜਵਾਨੀ ਵੀ ਪਹੁੰਚਦੀ, ਬੱਚੇ ਵੀ ਪਹੁੰਚਦੇ ਆ, ਕਿਉਂਕਿ ਲੋਕਾਂ ਦੀ ਸਮਝ ਦੇ ਮੁਤਾਬਕ ਉਹਨਾਂ ਦੇ ਕੋਲੇ ਗੱਲ ਰੱਖੀ ਜਾਂਦੀ ਆ। ਜੇ ਆਪਾਂ ਇਹ ਗੱਲ ਕਹੀਏ ਜੀ ਕਿ ਅਸੀਂ ਤਾਂ ਇਸ ਥਾਂ ਤੋਂ ਗੱਲ ਉਖੜਨ ਨਹੀਂ ਦੇਣੀ, ਸਿਧਾਂਤਕ ਤੌਰ ਤੇ ਠੀਕ ਆ, ਪਰ ਉਹ ਸਿਧਾਂਤਕ ਤੌਰ ਦੇ ਉੱਤੇ ਠੀਕ ਕਰਦੇ ਕਰਦੇ ਆਪਾਂ ਬੰਦੇ ਕਿਹੜੇ ਕਿਹੜੇ ਪਾਸੇ ਨੂੰ ਭੇਜ ਬੈਠੇ ਆ, ਇਹਦੇ ਵੱਲ ਵੀ ਗੌਰ ਕਰਨੀ ਚਾਹੀਦੀ ਆ। ਸੋ ਕੱਲਾ ਲੜਨਾ, ਮੇਰੀ ਭਾਵਨਾ ਭੜਕ ਗਈ, ਅਸੀਂ ਇਹਨੂੰ ਰਹਿਣ ਨਹੀਂ ਦੇਣਾ, ਅਸੀਂ ਇਹਨੂੰ ਮਾਰ ਦੇਣਾ, ਅਸੀਂ ਇਹਨੂੰ ਇਉਂ ਕਰ ਦੇਣਾ, ਇਹਨਾਂ ਗੱਲਾਂ ਦੇ ਨਾਲ ਧਰਮ ਪਰਿਵਰਤਨ ਰੁਕਣਾ ਨਹੀਂ। ਕਿਸੇ ਦੇ ਸਮਾਗਮ ਦੇ ਵਿੱਚ ਜਾ ਕੇ ਆਪਾਂ ਡਾਂਗਾਂ ਖੜਕਾ ਦਈਏ, ਉੱਥੇ ਆਪਾਂ ਤਲਵਾਰਾਂ ਲੈ ਕੇ ਪਹੁੰਚ ਗਏ, ਇਹ ਧਰਮ ਪਰਿਵਰਤਨ ਨੂੰ ਠੱਲ ਪਾਉਣ ਵਾਲੀ ਗੱਲ ਨਹੀਂ। ਵਜ੍ਹਾ ਲੱਭਣੀ ਪਊਗੀ, ਸਾਡੇ 'ਚ ਕਮੀਆਂ ਕਿੱਥੇ ਆ, ਅਸੀਂ ਕਿਉਂ ਗੁੰਮਰਾਹ ਹੋਏ, ਇਹ ਬੰਦੇ ਕਿਉਂ ਛੱਡ ਕੇ ਜਿਹੜੇ ਗੁਰਬਤ ਮਾਰੇ ਲੋਕ ਆ, ਦਲਿਤ ਭਾਈਚਾਰੇ ਦੇ ਲੋਕ, ਇਹ ਕਿਉਂ ਪਰਲੇ ਪਾਰ ਜਾ ਰਹੇ, ਵਜ੍ਹਾ ਲੱਭਣੀ ਪਊਗੀ। ਇੱਕ ਇੱਕ ਪਿੰਡ ਦੇ ਵਿੱਚ ਇੰਨੀਆਂ ਚਰਚਾਂ ਕਿਉਂ ਖੁੱਲ੍ਹ ਗਈਆਂ? ਆਹ ਜਿਹੜੀ ਰਿਪੋਰਟ ਆਈ ਆ ਪੰਜਾਬ ਬਚਾਓ ਅੰਦੋਲਨ ਦੀ, ਉਹਨੇ ਕਿਹਾ ਜੀ ਕਿ ਪੰਜਾਬ ਦੇ ਵਿੱਚ ਇਸ ਵੇਲੇ 50,000 ਤੋਂ ਵੱਧ ਪਾਸਟਰ ਆ। ਨਿਯਮਾਂ ਦੇ ਮੁਤਾਬਕ, ਉਹਨਾਂ ਦੇ ਧਾਰਮਿਕ ਅਕੀਦੇ ਦੇ ਮੁਤਾਬਕ ਪਾਸਟਰ ਬਣਨ ਦੇ ਲਈ ਉੱਚੀ ਡਿਗਰੀ ਵੀ ਹੋਣੀ ਚਾਹੀਦੀ ਆ ਤੇ ਇਸ ਧਰਮ ਦਾ ਮੁਕੰਮਲ ਗਿਆਨ ਵੀ ਹੋਣਾ ਚਾਹੀਦਾ। ਪਰ ਇਹ ਪਾਸਟਰਾਂ ਦੀ ਗਿਣਤੀ ਇੱਕਦਮ ਕਿਵੇਂ ਵਧੀ ਆ ਤੇ ਕੀ ਉਹ ਸੱਚੇ ਪਾਸਟਰ ਹਨ, ਕੀ ਉਹ ਸੱਚੀ ਮੁੱਚੀ ਆਪਦੇ ਧਰਮ ਦੇ ਲਈ ਅਸੂਲੀ ਹਨ, ਜਾਂ ਉਹਨਾਂ ਦੀ ਵੀ ਇੱਕ ਦੁਕਾਨਦਾਰੀ ਆ? ਮੈਂ ਸਾਰਿਆਂ ਨੂੰ ਗਲਤ ਨਹੀਂ ਕਹਿੰਦਾ, ਬੀਤੇ ਦੇ ਵਿੱਚ ਕਈਆਂ ਦੇ ਉੱਤੇ ਕਈ ਤਰ੍ਹਾਂ ਦੇ ਦੋਸ਼ ਵੀ ਲੱਗੇ ਆ, ਪਰ ਕੁੱਲ ਮਿਲਾ ਕੇ ਗੱਲ ਇਹ ਹੈ ਜੀ ਕਿ ਈਸਾਈ ਵੀ ਸਾਡੇ ਆਪਣੇ ਭੈਣ ਭਰਾ, ਉਹਨਾਂ ਦਾ ਵੀ ਜਦੋਂ ਕੋਈ ਪੰਜਾਬ ਦੇ ਵਿੱਚ ਲੋੜ ਪੈਂਦੀ ਆ, ਥੁੜ ਆਉਂਦੀ ਆ ਕੋਈ, ਉਹ ਵੀ ਯੋਗਦਾਨ ਪਾਉਂਦੇ ਜਿਵੇਂ ਕਿ ਬਾਕੀ ਸਾਰੇ ਪਾਉਂਦੇ ਆ।
ਉਹਨਾਂ ਦੇ ਧਰਮ ਤੇ ਟਿੱਪਣੀ ਨਹੀਂ, ਪਰ ਉਹਨਾਂ ਦੇ ਧਰਮ ਦੇ ਵਿੱਚ ਬੈਠੇ ਗਲਤ ਲੋਕਾਂ ਦੇ ਉੱਤੇ ਟਿੱਪਣੀ ਆ, ਉਹਨਾਂ ਦੇ ਧਰਮ ਨੂੰ ਹੱਟੀ ਬਣਾ ਕੇ ਵਰਤਣ ਵਾਲੇ ਲੋਕਾਂ ਦੇ ਉੱਤੇ ਟਿੱਪਣੀ ਆ। ਇਹ ਜੇਕਰ ਸਿੱਖ ਧਰਮ ਦੇ ਵਿੱਚ ਆ ਉਹ ਵੀ ਗਲਤ ਆ, ਜੇਕਰ ਈਸਾਈ ਧਰਮ 'ਚ ਉਹ ਵੀ ਗਲਤ ਆ। ਸੋ ਧਰਮ ਪਰਿਵਰਤਨ ਦੇ ਕਾਰਨ ਲੱਭਣੇ ਚਾਹੀਦੇ ਆ। ਕਿਉਂ ਥਾਂ ਥਾਂ ਤੇ ਚਰਚਾਂ ਖੁੱਲੀਆਂ? ਕਿਉਂ ਲੋਕ ਅੱਜ ਕੱਲ੍ਹ ਇਹ ਗੱਲ ਕਹਿੰਦੇ ਜੀ ਕਿ ਅਸੀਂ ਤਾਂ ਫਲਾਣੀ ਥਾਂ ਤੇ ਆ? ਉਹਨਾਂ ਦੇ ਬੱਚਿਆਂ ਦੀਆਂ ਪੜ੍ਹਾਈਆਂ ਕਿਵੇਂ ਹੋ ਰਹੀਆਂ? ਉਹਨਾਂ ਦੇ ਕਿਉਂ ਇਲਾਜ ਕਰਨ ਦੀ ਗੱਲ ਕੀਤੀ ਜਾਂਦੀ ਆ? ਗੁੰਮਰਾਹਕੁੰਨ ਪ੍ਰਚਾਰ ਨੂੰ ਅਸੀਂ ਕਿਉਂ ਟੋਲਰੇਟ ਕੀਤਾ ਹੁਣ ਤੱਕ? ਸਰਕਾਰਾਂ ਕਿਉਂ ਸੁੱਤੀਆਂ ਰਹੀਆਂ? ਇਹਨਾਂ ਸਾਰੀਆਂ ਗੱਲਾਂ ਦੇ ਵੱਲ ਗੌਰ ਕਰਨੀ ਚਾਹੀਦੀ ਆ।